ਸਰਵਾਈਕਲ ਦੇ ਵਿੱਚ ਮਤਲਬ ਉਂਗਲਾਂ ਸੁੰਨ ਹੋ ਜਾਂਦੀਆਂ ਨੇ, ਮਸਲ ਦੇ ਉੱਪਰ ਇੰਨਾ ਦਬਾਅ ਵੱਧ ਜਾਂਦਾ ਹੈ ਸਰਵਾਈਕਲ ਦੇ ਤੋਂ ਮੰਨ ਕੇ ਮਤਲਬ ਉਹਦੇ ਮਸਲ ਦੇ ਉੱਪਰ ਮਤਲਬ ਜ਼ਿਆਦਾ ਵਜ਼ਨ ਆਉਣ ਨਾਲ ਮਤਲਬ ਫਿਰ ਇਹ ਉਂਗਲਾਂ ਤੱਕ ਸੁੰਨ ਹੋ ਜਾਂਦੀਆਂ ਨੇ, ਪੇਨ ਹੋ ਜਾਂਦਾ, ਸੁੱਕੀ ਪੇਨ ਹੋਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ ਬਹੁਤ ਜ਼ਿਆਦਾ, ਘਬਰਾਹਟ ਹੋਏਗੀ, ਬੇਚੈਨੀ ਹੋਏਗੀ, ਨੀਂਦ ਨਹੀਂ ਆਏਗੀ, ਮਤਲਬ ਇਹਦੇ ਲੱਛਣ ਨੇ ਇਹ ਬਿਮਾਰੀਆਂ ਦੇ। ਜਦੋਂ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਹੈ ਜੀ, ਮੈਂ ਖਮਾਣੋ ਤੋਂ ਬਿਲੋਂਗ ਕਰਦੀ ਹਾਂ। ਮੇਰੇ ਨਾਲ ਬੈਕ 'ਤੇ ਪ੍ਰੋਬਲਮ ਸੀ ਬਹੁਤ ਜ਼ਿਆਦਾ। ਮੈਂ ਬਹੁਤ ਟਰੀਟਮੈਂਟ ਲਿੱਤੇ, ਫਿਜ਼ੀਓਥੈਰੇਪੀ ਵਗੈਰਾ, ਬਹੁਤ ਮਤਲਬ ਟਰੀਟਮੈਂਟ ਲੈਣ ਤੋਂ ਬਾਅਦ ਮੈਨੂੰ ਕੋਈ ਫਰਕ ਨਹੀਂ ਪਿਆ। ਉਹ ਤੋਂ ਬਾਅਦ ਜੀ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਡਾਕਟਰ ਸ਼ਰੀਫ ਕੋਲੇ ਜਾਓ, ਬਹੁਤ ਅੱਛੇ ਡਾਕਟਰ ਹੈ। ਫਿਰ ਜੀ ਮੈਂ ਇਹਨਾਂ ਕੋਲੇ ਆਈ, ਡਾਕਟਰ ਸ਼ਰੀਫ ਕੋਲੇ ਆਈ, ਇਹਨਾਂ ਨੇ ਮੇਰਾ ਟਰੀਟਮੈਂਟ ਸ਼ੁਰੂ ਕੀਤਾ ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਪੈਣਾ ਸ਼ੁਰੂ ਹੋਇਆ ਜਲਦੀ। ਤਾਂ ਇਹ ਤੋਂ ਬਾਅਦ ਹੀ ਮੈਨੂੰ ਹੁਣ 100% ਮਤਲਬ ਮੈਂ ਠੀਕ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਖੰਟ ਦਾ ਵਾਸੀ ਹਾਂ ਅਤੇ ਪਿਛਲੇ ਕੋਈ ਕਈ ਸਮੇਂ ਤੋਂ ਮੇਰੇ ਪਿੱਠ ਦਰਦ ਦੀ ਬਹੁਤ ਪ੍ਰੋਬਲਮ ਸੀਗੀ, ਬੈਕ ਪੇਨ ਦੀ, ਡਿਸਕ ਦੀ, ਅਤੇ ਮੈਂ ਕਈ ਡਾਕਟਰਾਂ ਕੋਲ ਇਲਾਜ ਕਰਵਾਇਆ ਅਤੇ ਕੋਈ ਫਰਕ ਨਾ ਪਿਆ। ਲਗਭਗ ਮੈਂ ਪਿਛਲੇ 7-8 ਸਾਲਾਂ ਦਾ ਬਿਮਾਰ ਸੀ, ਅੱਕ ਚੁੱਕਿਆ ਸੀ ਦਵਾਈ ਲੈ ਲੈ ਕੇ। ਮੇਰੇ ਮਿੱਤਰ ਨੇ ਡਾਕਟਰ ਸ਼ਰੀਫ ਬਾਰੇ ਬੋਲਿਆ ਕਿ ਉਸ ਦੀ ਸਲਾਹ ਲਓ, ਉਸ ਕੋਲ ਜਾਓ ਡਾਕਟਰ ਸਾਹਿਬ ਕੋਲ। ਤਾਂ ਮੈਂ ਉਹਨਾਂ ਕੋਲ ਗਿਆ। ਪਹਿਲੀ ਵਾਰ ਤਾਂ ਮੈਨੂੰ ਕੁਝ ਥੋੜ੍ਹਾ ਫਰਕ ਪਿਆ, ਤਿੰਨ ਜਾਂ ਚਾਰ ਵਾਰੀ ਗਿਆ, ਮੈਨੂੰ ਬਹੁਤ ਫਰਕ ਪੈ ਗਿਆ। ਤਾਂ ਉਸ ਤੋਂ ਬਾਅਦ ਇੱਕ ਦੋ ਟਰੀਟਮੈਂਟ ਹੋਰ ਲਿੱਤੇ ਤਾਂ ਮੈਂ ਲਗਭਗ ਅੱਜ ਐਨ ਬਿਲਕੁਲ ਸਹੀ ਹਾਂ। ਅਤੇ ਮੈਂ ਪਹਿਲਾਂ ਟਰੈਕਟਰ ਨਹੀਂ ਚਲਾ ਸਕਦਾ ਸੀਗਾ, ਬਾਕੀ ਕਹੀ ਕੁਹੀ ਦਾ ਤਾਂ ਜਮਾਂ ਹੀ ਕੰਮ ਹੁੰਦਾ ਹੀ ਨਹੀਂ ਸੀਗਾ। ਅੱਜ ਦੇ ਟਾਈਮ 'ਚ ਐਨ ਬਿਲਕੁਲ ਸਾਰਾ ਕੁਛ ਕਰ ਸਕਦਾ, ਅੱਜ ਮੈਂ ਐਨ ਫਿੱਟ ਹਾਂ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੋਨਪ੍ਰੀਤ ਸਿੰਘ ਹੈ। ਮੈਂ ਪਿੰਡ ਕਾਲਿਆ, ਨੀਅਰ ਅਬਾਊਟ ਉਂਚਾ ਪਿੰਡ। ਮੈਨੂੰ ਸਪਾਈਨ ਦੀ ਪ੍ਰੋਬਲਮ ਸੀਗੀ, ਮੇਰੇ ਮਣਕੇ L4 ਦੇ ਵਿੱਚ ਗੈਪ ਸੀ। ਮੇਰੇ ਵੀਰ ਗੁਰਜੀਤ ਸਿੰਘ ਜੀ ਇੱਥੋਂ ਹੀ ਠੀਕ ਹੋਏ ਹਨ, ਤਾਂ ਮੈਂ ਉਹਨਾਂ ਦੀ ਸਲਾਹ ਦੇ ਨਾਲ ਮੈਂ ਉਰੇ ਡਾਕਟਰ ਸ਼ਰੀਫ ਕੋਲ ਆਇਆ। ਡਾਕਟਰ ਸ਼ਰੀਫ ਨੇ ਮੈਨੂੰ ਪਹਿਲੇ ਤਿੰਨ ਪੱਟੀਆਂ ਦੇ ਵਿੱਚ ਠੀਕ ਕਰ ਦਿੱਤਾ ਅਤੇ ਮੇਰੀ ਹੁਣ ਸਪਾਈਨ ਦੀ ਪ੍ਰੋਬਲਮ ਬਿਲਕੁਲ ਠੀਕ ਹੈ। ਮੈਂ ਡਾਕਟਰ ਸ਼ਰੀਫ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੇਰੀ ਹਾਲਤ ਸੁਧਾਰੀ।
ਹਾਂਜੀ, ਮੇਰਾ ਨਾਮ ਅਮਨਦੀਪ ਸਿੰਘ, ਵਿਲੇਜ ਕੋਟਲਾ ਸ਼ਾਂਸ਼ਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ। ਹਾਂਜੀ, ਮੈਨੂੰ ਬੈਕ ਪ੍ਰੋਬਲਮ ਸੀਗੀ ਢੂਹੀ ਦੀ, ਜੋ DR.Sharief Khamano ਨੇ ਇਹਨਾਂ ਕੋਲ ਮੈਨੂੰ ਲੈ ਕੇ ਆਏ। ਮਤਲਬ ਮੈਂ ਜਦ ਵੀ ਮੋਟਰਸਾਈਕਲ ਚਲਾਉਂਦਾ ਜਾਂ ਥੋੜ੍ਹਾ ਜਿਹਾ ਰੋੜੀ ਜਿੰਨਾ ਵੀ ਜੰਪ ਸੀ ਤਾਂ ਮੈਂ ਕੱਢ ਨਹੀਂ ਪਾਉਂਦਾ ਸੀ, ਇੱਦਾਂ ਲੱਗਦਾ ਸੀ ਮੈਂ ਇੱਥੇ ਗਿਰ ਜਾਊਂਗਾ। ਤਾਂ ਇਹਨਾਂ ਕੋਲ ਮੈਂ 4-5 ਵਾਰ ਪੱਟੀਆਂ ਲਵਾਈਆਂ ਤਾਂ ਉਹਦਾ ਮਤਲਬ ਮੈਨੂੰ ਰਿਜ਼ਲਟ ਪੂਰਾ ਮਿਲਿਆ, ਠੀਕ ਹੋ ਗਿਆ। ਅਤੇ ਇੱਕ ਇਹਨਾਂ ਦੀ ਇੱਕ ਬਹੁਤ ਵਧੀਆ ਗੱਲ ਆ ਵੀ ਇਹ ਮਤਲਬ ਮੈਡੀਸਨ ਨਹੀਂ ਦੇ ਰਹੇ ਕੋਈ, ਨਹੀਂ ਤਾਂ ਕੋਈ ਵੀ ਮਤਲਬ ਦਰਦ ਦੀ ਦਵਾਈ ਦੇ ਰਹੇ ਨੇ। ਇਹਨਾਂ ਜਾਣੀ ਕਿ ਕੋਈ ਮੈਡੀਸਨ ਨਹੀਂ ਦੇ ਰਹੇ, ਕੋਈ ਦਰਦ ਦੀ ਦਵਾਈ ਨਹੀਂ ਦੇ ਰਹੇ। ਇਹ ਕਹਿੰਦੇ ਨੇ ਵੀ ਅਗਰ ਮੈਂ ਦਰਦ ਦੀ ਦਵਾਈ ਦਿੱਤੀ ਤਾਂ ਫਿਰ ਕਿਆ ਫਾਇਦਾ ਦਵਾਈ ਦੇ ਕੇ ਠੀਕ ਕਰਨਾ। ਹਾਂਜੀ, ਅਤੇ ਬਾਕੀ ਦਾ ਇਹ ਹੈ ਜੀ, ਡਾਕਟਰ ਸਾਹਿਬ ਜੋ ਸ਼ਰੀਫ ਡਾਕਟਰ ਸਾਹਿਬ ਜੀ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਹੁਣ ਮੈਂ ਠੀਕ ਹੋ ਗਿਆ।
ਬਹੁਤ ਪੇਸ਼ੈਂਟ ਇੱਦਾਂ ਦੇ ਨੇ, ਬਹੁਤ ਦੁਖੀ ਹੋ ਕੇ ਰੋਂਦੇ ਆਉਂਦੇ ਨੇ, ਤੁਰੇ ਨਹੀਂ ਜਾਂਦਾ ਉਹਨਾਂ ਤੋਂ, ਵਿੰਗੇ ਹੋ ਜਾਂਦੇ ਨੇ, ਜਿਹਦੇ ਨਾਲ ਸਾਡਾ ਇਹ ਟ੍ਰੀਟਮੈਂਟ ਹੈ, ਇਹ ਟ੍ਰੀਟਮੈਂਟ ਨਾਲ ਅਸੀਂ ਪ੍ਰੋਪਰ ਇਲਾਜ ਕਰਦੇ ਹਾਂ।